ਗੁਰੂ ਉਹਦਾ ਸਹਾਰਾ ਬਣਦਾ ਹੈ ਜਿਹੜਾ ਗੁਰੂ ਦੇ ਅਨੁਸਾਰ ਚੱਲਦਾ ਹੈ, ਜਿਹੜੇ ਚੰਗੇ ਕੰਮ ਕਰਦੇ ਨੇ ਉਹਨਾਂ ਦਾ ਸਹਾਰਾ ਹੈ, ਉਹਨਾਂ ਦੀ ਬਾਂਹ ਫੜਦਾ ਹੈ ਗੁਰੂ, ਉਹਨਾਂ ਦੀ ਰੱਖਿਆ ਕਰਦਾ ਹੈ। ਤੇ ਜਿਹਦੇ ਵੱਲ ਇਹ ਹੋ ਜਾਵੇ, ਫਿਰ ਮਹਾਰਾਜ ਕਹਿੰਦੇ ਉਹਨੂੰ ਕੋਈ ਦੁੱਖ ਨਹੀਂ, ਤਕਲੀਫ ਨਹੀਂ, ਉਹਨੂੰ ਦਰਦ ਨਹੀਂ, ਉਹਦੀ ਚਿੰਤਾ ਚੋਰੇ ਆਦਿ ਸਭ ਕੁਝ ਮਿਟ ਜਾਂਦੇ ਨੇ, ਖਤਮ ਹੋ ਜਾਂਦੇ ਨੇ, ਉਹਦੇ ਸਭ ਕੁਝ ਮਿਟ ਜਾਂਦੇ ਨੇ। ਮਹਾਰਾਜ ਕਹਿੰਦੇ ਕਿਸੇ ਪ੍ਰਕਾਰ ਦੀ ਕੋਈ ਘਾਟ ਵੀ ਨਹੀਂ। ਸਤਿਗੁਰੂ ਕਹਿੰਦੇ ਜਿਹਦੇ ਵੱਲ ਇਹ ਖੜ ਜਾਵੇ ਨਾ, ਉਹਨੂੰ ਸਭ ਕੁਝ ਹੀ ਬਖਸ਼ ਦਿੰਦਾ ਹੈ। ਗੁਰੂ ਅਰਜਨ ਸਾਹਿਬ ਜੀ ਦਾ ਇੱਕ ਪਾਵਨ ਬਚਨ ਹੈ, ਆਪਾਂ ਨੂੰ ਚੇਤੇ ਹੈ, ਬਹੁਤੇ ਗੁਰਮੁਖਾਂ ਨੂੰ ਚੇਤੇ ਹੈ। ਗੁਰੂ ਅਰਜਨ ਸਾਹਿਬ ਜੀ ਨੇ ਇੱਕ ਪਾਵਨ ਪੌੜੀ ਬਖਸ਼ੀ। ਸਤਿਗੁਰੂ ਕਹਿੰਦੇ ਜਦੋਂ ਤੂੰ ਮੇਰੇ ਵੱਲ ਹੋ ਜਾਵੇ ਨਾ, ਕਿਸੇ ਦੀ ਫਿਰ ਮੁਹਤਾਜੀ ਨਹੀਂ ਰਹਿੰਦੀ, ਕੋਈ ਮਾਇਆ ਦੀ ਘਾਟ ਨਹੀਂ ਰਹਿੰਦੀ, ਕੋਈ ਵੈਰੀ, ਕੋਈ ਦੁਸ਼ਮਣ ਆਦਿ ਹੈ ਜਿਹੜਾ, ਕੋਈ ਮਿੱਤਰ ਆਦਿ, ਇਹ 'ਚ ਕੋਈ ਫਰਕ ਨਹੀਂ ਲੱਗਦਾ। ਫਿਰ ਸਭ ਇੱਕ ਬਰਾਬਰ ਹੀ ਲੱਗਦਾ ਹੈ। ਫਿਰ ਕੋਈ ਮੇਰਾ ਮੰਦਾ ਵੀ ਨਹੀਂ ਮੰਗਦਾ ਕਿ ਮੇਰਾ ਮਾੜਾ ਹੋ ਜਾਵੇ, ਇਹ ਵੀ ਕੋਈ ਨਹੀਂ ਕਹਿੰਦਾ। ਜਾਂ ਤੂੰ ਮੇਰਾ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲੱਖ ਵੀ ਤੋਟ ਨਾ ਆਵਈ ਖਾਏ ਖਰਚ ਰਹੰਦਾ, ਲੱਖ 84 ਮੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆਂ ਨੇ ਮੰਗੇ ਮੰਦਾ, ਲੇਖਾ ਕੋਈ ਨਾ ਪੁੱਛੇ ਜਾਂ ਹਰ ਬਖਸ਼ੰਦਾ। ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਬਿੰਦਾ, ਸਭੇ ਕਾਜ ਸਵਾਰੀਐ ਜਾਂ ਤੁਧ ਪਾਬੰਦਾ। ਇਹ ਪੌੜੀ ਹੈ ਸਤਿਗੁਰੂ ਦੀ, ਬਹੁਤ ਸਾਰੇ ਗੁਰਮੁਖਾਂ ਨੂੰ ਚੇਤੇ ਹੈ ਕਿ ਜਦੋਂ ਤੂੰ ਮੇਰੇ ਵੱਲ ਆ, ਕਿਸੇ ਦੀ ਮੁਹਤਾਜੀ ਨਹੀਂ ਹੈ, ਮਾਇਆ ਦੀ ਕੋਈ ਘਾਟ ਨਹੀਂ। ਇਹ ਵੈਰੀ ਮਿੱਤਰ ਸਭ ਇੱਕ ਹੋ ਗਏ ਮੇਰੇ ਲਈ, ਮੇਰਾ ਮੰਦਾ ਨਹੀਂ ਮੰਗਦੇ, ਮੇਰੇ ਸਾਰੇ ਕਾਰਜ ਸਵਾਰਦਾ ਹੈ ਤੂੰ, ਸਾਰੀ ਕੰਮ ਮੇਰੇ ਤੂੰ ਸਵਾਰਦਾ ਹੈ। ਜਦੋਂ ਤੈਨੂੰ ਚੰਗਾ ਲੱਗਦਾ ਹੈ, ਜਦੋਂ ਕੋਈ ਤੇਰਾ ਬਣ ਜਾਂਦਾ ਹੈ, ਜਦੋਂ ਕੋਈ ਤੇਰਾ ਬਣ ਜਾਂਦਾ, ਫਿਰ ਤੂੰ ਉਹਦੇ ਸਾਰੇ ਕੰਮ ਸਵਾਰਦਾ ਹੈ। ਗੁਰੂ ਦਾ ਬਣ ਜਾਣਾ, ਗੁਰੂ ਦਾ ਅੰਦਰੋਂ ਹੋ ਜਾਣਾ, ਗੁਰੂ ਦੇ ਪ੍ਰਤੀ ਅੰਦਰ ਦੀ ਭਾਵਨਾ ਬਣਾ ਕੇ ਰੱਖਣੀ, ਭੈ ਭਾਵਨੀ ਵਿੱਚ ਵਿਚਰਨਾ, ਨਿਰਮਲ ਡਰ ਵੀ ਰੱਖਣਾ ਮਨ ਦੇ ਅੰਦਰ ਕਿ ਗੁਰੂ ਹਰ ਵੇਲੇ ਹਰ ਥਾਂ ਤੇ ਮੇਰੇ ਅੰਗ ਸੰਗ ਹੈ, ਮੇਰੇ ਹਰ ਇੱਕ ਕਰਮ ਨੂੰ ਵੇਖਦਾ ਹੈ। ਇਹ ਵੀ ਬਣਾ ਕੇ ਰੱਖਣਾ। ਤੇ ਗੁਰੂ ਮੇਰੇ ਕਾਰਜ ਵੀ ਸਵਾਰਦਾ ਹੈ। ਇਹ ਵੀ ਚੇਤੇ ਰੱਖਣਾ ਕਿ ਗੁਰੂ ਮੇਰੇ ਨਾਲ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਕਿ ਗੁਰੂ ਤਾਂ ਮੇਰੇ ਅੰਗ ਸੰਗ ਹੈ, ਗੁਰੂ ਮੇਰੇ ਨਾਲ ਹੈ ਹਰ ਵੇਲੇ। ਇਹ ਜਦੋਂ ਭਾਵਨਾ ਬਣੀ ਹੋਏਗੀ, ਫਿਰ ਗੁਰੂ ਸਾਰੇ ਕਾਰਜ ਸਵਾਰਦਾ ਹੈ।
ਜਦੋਂ ਤੂੰ ਪਰਮਾਤਮਾ ਨਾਲ ਮਿੱਤਰਤਾ ਪਾਉਣਾ, ਫਿਰ ਗੁਰੂ ਅਰਜਨ ਸਾਹਿਬ ਕਹਿੰਦੇ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ। ਗੁਰੂ ਸਭ ਕੁਝ ਬਖਸ਼ੀ ਜਾਂਦਾ ਹੈ, ਪਰਮਾਤਮਾ ਸਭ ਕੁਝ ਬਖਸ਼ੀ ਜਾਂਦਾ ਹੈ। ਦੁੱਖ ਦਰਦ ਆਦਿ ਸਭ ਕੁਝ ਮਿਟਾ ਵੀ ਦਿੰਦਾ ਹੈ। ਸੰਸਾਰ ਦੇ ਅੰਦਰ ਮਿੱਤਰਤਾ ਗੰਢਦਾ ਹੈ ਕਿ ਜੀ ਔਖੇ ਵੇਲੇ ਮਿੱਤਰ ਕੰਮ ਆਏਗਾ, ਕਈ ਵਾਰ ਨਹੀਂ ਵੀ ਆਉਂਦਾ। ਸੰਸਾਰ ਦਾ ਮਿੱਤਰ ਕਈ ਵਾਰ ਕੰਮ ਨਹੀਂ ਆਉਂਦਾ। ਆਸ ਰੱਖ ਕੇ ਬੰਦਾ ਬੰਦੇ ਨੂੰ ਮਿੱਤਰ ਬਣਾਈ ਬੈਠਾ ਕਿ ਜੀ ਇਹ ਕਿਸੇ ਵੇਲੇ ਜਦੋਂ ਕੋਈ ਔਖਾ ਸਮਾਂ ਹੋਏਗਾ ਮੇਰੇ ਜੀਵਨ ਵਿੱਚ, ਇਹ ਬੰਦਾ ਮੇਰੇ ਕੰਮ ਆਏਗਾ, ਪਰ ਨਹੀਂ ਆਉਂਦਾ। ਕਈ ਵਾਰ ਸੰਸਾਰੀ ਬੰਦਾ ਕੰਮ ਨਹੀਂ ਆਉਂਦਾ। ਸਤਿਗੁਰੂ ਕਹਿੰਦੇ ਤੂੰ ਗੁਰੂ ਨੂੰ ਤੇ ਪਰਮਾਤਮਾ ਨੂੰ ਮਿੱਤਰ ਬਣਾ ਕੇ ਵੇਖ। ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕੋ ਕਾਕੀ ਕਮੀਆਂ। ਕਹਿੰਦੇ ਉਸ ਸੇਵਕ ਨੂੰ ਕਿਸੇ ਚੀਜ਼ ਦੀ ਕਮੀ ਉਹ ਹੈਗੀ। ਜਾਂ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੁੱਖ ਦਰਦ ਭਰਮ ਤਾਂ ਕਾ ਭਾਗੀ। ਸਤਿਗੁਰੂ ਕਹਿੰਦੇ ਦੁੱਖ ਦਰਦ ਭਰਮ ਆਦਿ ਉਹਦੇ ਮਿਟ ਜਾਂਦੇ ਨੇ ਜਿਹੜਾ ਪ੍ਰੀਤ ਗੁਰੂ ਨਾਲ ਪਾ ਕੇ ਰੱਖਦਾ ਹੈ, ਜਿਹੜਾ ਪਰਮਾਤਮਾ ਨਾਲ ਪ੍ਰੀਤ ਪਾ ਕੇ ਰੱਖਦਾ ਹੈ, ਜਿਹੜਾ ਇਹ ਸਮਝਦਾ ਹੈ ਕਿ ਹਰ ਵੇਲੇ ਮੇਰੇ ਅੰਗ ਸੰਗ ਹੈ, ਜਿਹੜਾ ਭੈ ਭਾਵ ਨਹੀਂ ਵਿੱਚ ਵਿਚਰਦਾ ਨਾ, ਗੁਰੂ ਫਿਰ ਉਹਦੇ ਸਭ ਕੁਝ ਸਵਾਰੀ ਜਾਂਦਾ, ਜਿੰਨੇ ਵੀ ਕਾਰਜ ਨੇ। ਸਤਿਗੁਰੂ ਕਹਿੰਦੇ ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜੈ ਜੈ ਕਾਜ ਕਿਰਤ ਸੇਵਕ ਕੀ ਤਾਹਾਂ ਤਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ, ਜੋ ਜੋ ਕਹੇ ਠਾਕੁਰ ਪੈ ਸੇਵਕ ਤਤ ਕਾਲ ਹੋਏ ਆਵੈ। ਕਹਿੰਦੇ ਫਿਰ ਸੇਵਕ ਜੋ ਕੁਝ ਇਹਦੇ ਅੱਗੇ ਆ ਕੇ ਕਹਿੰਦਾ ਨਾ, ਤਤ ਕਾਲ ਦਾ ਆਖਰੀ ਅਰਥ ਹੈ ਛੇਤੀ ਨਾਲ, ਕਿ ਛੇਤੀ ਨਾਲ ਕਾਰਜ ਸਵਾਰੀ ਜਾਂਦਾ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ, ਆਪਣੇ ਸੇਵਕ ਦੀ ਆਪ ਹੀ ਪੈਜ ਰੱਖਦਾ ਹੈ, ਆਪ ਹੀ ਅੰਦਰੋਂ ਜੋੜ ਕੇ ਆਪਣਾ ਨਾਮ ਜਪਾਉਂਦਾ ਹੈ। ਜੋ ਜੋ ਫਿਰ ਇਹ ਸੇਵਕ ਆਪਣੇ ਠਾਕੁਰ ਮਾਲਕ ਦੇ ਅੱਗੇ ਕਹਿੰਦਾ ਹੈ, ਉਹ ਮਾਲਕ ਉਸੇ ਵੇਲੇ ਕਰੀ ਜਾਂਦਾ ਉਹਨਾਂ ਕੰਮਾਂ ਨੂੰ। ਪਰ ਇੱਕ ਗੱਲ ਚੇਤੇ ਰੱਖਣੀ, ਸਿਮਰਨ ਕਰਨ ਵਾਲੇ ਦੀ ਸੋਚ ਬਦਲ ਜਾਂਦੀ ਹੈ ਜੀ। ਫਿਰ ਉਹ ਸੰਸਾਰੀ ਪਦਾਰਥ ਨਹੀਂ ਮੰਗਦਾ, ਉਹ ਮੰਗਦਾ ਹੈ ਉਹਦਾ ਨਾਮ, ਪਰਮਾਤਮਾ ਦਾ ਨਾਮ। ਉਹ ਮੰਗਦਾ ਹੈ ਅੰਮ੍ਰਿਤ ਵੇਲੇ ਦਾ ਜਾਗਣਾ, ਉਹ ਮੰਗਦਾ ਹੈ ਨਿਤਨੇਮ ਦੀ ਦਾਤ। ਉਹਦੀ ਸੋਚ ਬਦਲ ਜਾਂਦੀ ਹੈ, ਇਹ ਚੇਤੇ ਰੱਖਣਾ। ਉਹ ਫਿਰ ਦੁਨਿਆਵੀ ਚੀਜ਼ਾਂ ਪਿੱਛੇ ਨਹੀਂ ਦੌੜਦਾ ਕਿ ਮੈਨੂੰ ਆਹ ਵੀ ਮਿਲ ਜਾਵੇ, ਮੈਨੂੰ ਆਹ ਵੀ ਮਿਲ ਜਾਵੇ। ਉਹ ਇਹਨਾਂ ਪਿੱਛੇ ਨਹੀਂ ਦੌੜਦਾ, ਫਿਰ ਉਹਦੀ ਸੋਚ ਹੀ ਬਦਲ ਜਾਂਦੀ ਹੈ।
ਸਤਿਗੁਰੂ ਕਹਿੰਦੇ ਜੇ ਤੂੰ ਗੁਰੂ ਨਾਲ ਪ੍ਰੀਤ ਪਾਵੇਂ, ਪਰਮਾਤਮਾ ਨਾਲ ਪ੍ਰੀਤ ਪਾਵੇਂ ਤੇ ਸਭ ਕੁਝ ਹੈ ਫਿਰ। ਦੁੱਖ ਦਰਦ ਭਰਮ ਆਦਿ ਸਭ ਖਤਮ। ਤੇਰੇ ਕਾਰਜ ਵੀ ਸਵਾਰਦਾ ਹੈ, ਤੇਰਾ ਰਖਵਾਲਾ ਹੈ। ਇੱਕ ਬਚਨ ਹੋਰ ਆਪਾਂ ਪੜ੍ਹਦੇ ਹਾਂ, ਆਪਾਂ ਨੂੰ ਚੇਤੇ ਹੈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਕਿ ਹੇ ਮਾਲਕ, ਜਿਹਦੇ ਸਿਰ ਦੇ ਉੱਪਰ ਤੂੰ ਆਪਣੀ ਮਿਹਰ ਦਾ ਹੱਥ ਰੱਖ ਦੇਵੇ, ਉਹ ਦੁਖੀ ਨਹੀਂ ਹੁੰਦਾ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਉਹਨੂੰ ਮੌਤ ਦਾ ਸਹਿਮ ਵੀ ਨਹੀਂ ਡਰਾਉਂਦਾ। ਮਾਇਆ ਦੇ ਨਸ਼ੇ ਵਿੱਚ ਕੋਈ ਬੋਲਦਾ ਵੀ ਹੈ ਨਹੀਂ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇੜੇ। ਕਹਿੰਦੇ ਹੇ ਮੇਰੇ ਪ੍ਰਭੂ ਪਰਮਾਤਮਾ, ਤੂੰ ਆਪਣੇ ਸੰਤਾਂ ਦਾ ਹੈ, ਸੰਤ ਤੇਰੇ ਨੇ, ਤੂੰ ਉਹਨਾਂ ਦਾ ਤੇ ਤੇਰੇ ਉਹ ਨੇ। ਤੇਰੇ ਸੇਵਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇੜੇ। ਉਹਨੂੰ ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ, ਉਹਦੇ ਜਮ ਵੀ ਨੇੜੇ ਨਹੀਂ ਆਉਂਦਾ। ਭਾਵ ਆ ਜਿਉਂਦੇ ਵਿਸ਼ੇ ਵਿਕਾਰ ਵੀ ਉਹਨੂੰ ਤੰਗ ਨਹੀਂ ਕਰਦੇ, ਮਰਨ ਤੋਂ ਪਿੱਛੋਂ ਵੀ ਉਹਨੂੰ ਜਮ ਨਹੀਂ ਲੈ ਕੇ ਜਾਂਦੇ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ, ਤੇਰੀ ਬਖਸ਼ ਨਾ ਮੇਟੈ ਕੋਈ ਸਤਿਗੁਰ ਕਾ ਦਿਲਾਸਾ। ਕਹਿੰਦੇ ਜਿਹੜੇ ਤੇਰੇ ਨਾਮ ਦੇ ਰੰਗ ਵਿੱਚ ਰੰਗੇ ਗਏ, ਉਹਨਾਂ ਦਾ ਜਨਮ ਮਰਨ ਮਿਟ ਗਿਆ। ਤੇਰੀਆਂ ਬਖਸ਼ਿਸ਼ਾਂ ਨੂੰ ਕੋਈ ਮੇਟ ਨਹੀਂ ਸਕਦਾ। ਤੇਰੇ ਤੇ ਇੱਕ ਭਰੋਸਾ ਹੈ ਕਿ ਤੇਰੀ ਦਿੱਤੀ ਹੋਈ ਦਾਤ ਨੂੰ ਕੋਈ ਮੇਟ ਨਹੀਂ ਸਕਦਾ। ਤੂੰ ਆਪਣੇ ਸੇਵਕ ਦੇ ਕਾਰਜ ਸਵਾਰਦਾ ਹੈ, ਤੇਰੇ ਤੇ ਭਰੋਸਾ, ਤੇਰੇ ਤੇ ਵਿਸ਼ਵਾਸ ਹੈ। ਸਤਿਗੁਰੂ ਕਹਿੰਦੇ ਉਹ ਸੇਵਕ ਤੇਰੇ ਤੇ ਵਿਸ਼ਵਾਸ ਰੱਖ ਕੇ ਸੰਸਾਰ 'ਤੇ ਵਿਚਰਦਾ ਤੇ ਤੂੰ ਉਹਦੇ ਕੰਮ ਸਵਾਰੀ ਜਾਂਦਾ, ਬਖਸ਼ਿਸ਼ਾਂ ਕਰੀ ਜਾਂਦਾ।